ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਬਲੋਪਰ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਦੋਂ ਸੁਖਬੀਰ ਬਾਦਲ ਦੀ ਬੇਟੀ ਦਾ ਵਿਆਹ ਸੀ ਤਾਂ ਉਦੋਂ ਉਸ ਵਿਆਹ ਦੇ ਵਿੱਚ ਜਿੱਥੇ ਹੋਰ ਪਾਰਟੀਆਂ ਦੇ ਲੀਡਰ ਪਹੁੰਚੇ ਸੀ ਤਾਂ ਉੱਥੇ ਬੀਜੇਪੀ ਪੰਜਾਬ ਤੇ ਦਿੱਲੀ ਦੇ ਲੀਡਰ ਵੱਡੇ ਪੱਧਰ ਦੇ ਉੱਤੇ ਪਹੁੰਚੇ ਸੀ। ਤਾਂ ਉਸ ਤੋਂ ਬਾਅਦ ਇਹ ਕਿਆਸਰਾਈਆਂ ਸ਼ੁਰੂ ਹੋ ਗਈਆਂ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਬਾਦਲ ਦਾ ਮੁੜ ਗੱਠਜੋੜ ਹੋ ਸਕਦਾ ਹੈ। ਪਰ ਤੁਹਾਨੂੰ ਅਸੀਂ ਜਿਹੜਾ ਦੱਸਣ ਲੱਗੇ ਹਾਂ ਕਿ ਹੁਣ ਮਨਜਿੰਦਰ ਸਿੰਘ ਸਿਰਸਾ ਨੇ ਇੱਕ ਵਾਰੀ ਫਿਰ ਇਹ ਐਲਾਨ ਕਰ ਦਿੱਤਾ ਕਿ ਅਸੀਂ ਇਕੱਲੇ ਹੀ ਚੱਲੇ ਹਾਂ ਹੁਣ 2022 ਤੋਂ ਬਾਅਦ ਤੇ ਹੁਣ ਅਸੀਂ ਅੱਗੇ ਵੀ ਇਕੱਲੇ ਲੜਾਂਗੇ, ਕਿਸੇ ਨਾਲ ਸਾਡਾ ਗੱਠਜੋੜ ਕਰਨ ਦਾ ਕੋਈ ਮਕਸਦ ਨਹੀਂ ਬਣਦਾ। ਉਹਨਾਂ ਨੇ ਕਿਹਾ ਕਿ ਅਸੀਂ 2022 ਦੇ ਵਿੱਚ ਜੋ ਅਸੀਂ ਆਪਣੇ ਤਜਰਬੇ ਦੇ ਅਨੁਸਾਰ ਕੰਮ ਕੀਤਾ, ਉਸ ਤੋਂ ਬਾਅਦ 2024 ਦੇ ਵਿੱਚ ਕੰਮ ਕੀਤਾ ਜਾਂ ਉਸ ਤੋਂ ਬਾਅਦ ਜਿਮਨੀ ਚੋਣ ਹੋਈ ਉਹਦੇ ਵਿੱਚ ਕੰਮ ਕੀਤਾ, ਤਾਂ ਅਸੀਂ ਅੱਗੇ ਵਧਦੇ ਲਗਾਤਾਰ ਜਾ ਰਹੇ ਹਾਂ। ਤੇ ਜੋ ਮੇਰੇ ਕੋਲ ਜਾਣਕਾਰੀ ਹੈ, ਕਹਿੰਦੇ ਕਿ ਅਸੀਂ ਹਾਲੇ ਕਿਸੇ ਨਾਲ ਕੋਈ ਗੱਠਜੋੜ ਨਹੀਂ ਕਰਾਂਗੇ, ਇਕੱਲੇ ਹੀ ਪੰਜਾਬ ਦੇ ਵਿੱਚ ਅਸੀਂ ਲੋਕਾਂ ਤੱਕ ਜਾਵਾਂਗੇ, ਲੋਕਾਂ ਦੇ ਜਿਹੜੇ ਮੁੱਦੇ ਨੇ ਪੰਜਾਬ ਦੇ ਉਹ ਹੱਲ ਕਰਾਂਗੇ। ਕਿਉਂਕਿ ਜਿਸ ਤਰ੍ਹਾਂ ਕਿਸਾਨੀ ਮਸਲੇ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਵੀ ਇਸ਼ਾਰਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀਆਂ ਜਿਹੜੀ ਕਿਸਾਨੀ ਨੂੰ ਲੈ ਕੇ ਮੰਗਾਂ ਨੇ ਉਹ ਬੀਜੇਪੀ 2027 ਦੀਆਂ ਚੋਣਾਂ ਤੋਂ ਪਹਿਲਾਂ ਹੱਲ ਕਰ ਸਕਦੀ ਹੈ। ਆਓ ਤੁਸੀਂ ਪਹਿਲਾਂ ਇੱਕ ਵਾਰੀ ਉਹ ਬਿਆਨ ਸੁਣੋ ਜੋ ਜਿਹੜੇ ਮਨਜਿੰਦਰ ਸਿੰਘ ਸਿਰਸਾ ਨੇ ਕੈਬਨਿਟ ਮੰਤਰੀ ਦਿੱਲੀ ਤੋਂ, ਉਹ ਜਦੋਂ ਪੰਜਾਬ ਪਹੁੰਚੇ ਨੇ, ਪੰਜਾਬ ਦੇ ਵਿੱਚ ਉਹਨਾਂ ਨੇ ਆ ਕੇ ਜੋ ਬਿਆਨ ਦਿੱਤਾ, ਇੱਕ ਵਾਰੀ ਤੁਸੀਂ ਪਹਿਲਾਂ ਬਿਆਨ ਦੇ ਉੱਤੇ ਝਾਤੀ ਮਾਰੋ, ਫਿਰ ਕਰਦੇ ਹਾਂ ਗੱਲਬਾਤ।
ਦੇਖੋ, ਅਸੀਂ ਇਕੱਲੇ ਚੱਲੇ ਸੀਗੇ। 2022 ਚ ਵੀ ਅਸੀਂ ਇਕੱਲੇ ਸੀਗੇ, 2024 ਚ ਵੀ ਅਸੀਂ ਇਕੱਲੇ ਇਲੈਕਸ਼ਨ ਲੜੇ ਸੀ ਔਰ ਅਗਾਂਹ ਵੀ ਅਸੀਂ ਇਕੱਲੇ ਚੱਲਾਂਗੇ।
ਪਰ ਤੁਹਾਡੇ ਕਈ ਲੀਡਰ ਕਹਿੰਦੇ ਨੇ ਕਿ ਅਕਾਲੀ ਦਲ ਨਾਲ ਸਹਿਮਤੀ ਹੋਣ ਦੇ ਨਾਲ ਪੰਜਾਬ ਦੇ ਵਿੱਚ 2027 ਜਿੱਤਣਾ ਸੌਖਾ ਹੈ।
ਬਿਲਕੁਲ ਨਹੀਂ ਜੀ, ਮੈਨੂੰ ਨਹੀਂ ਪਤਾ। ਨਹੀਂ, ਦੇਖੋ, ਮੈਨੂੰ ਨਹੀਂ ਪਤਾ। ਜੇ ਕਿਸੇ ਨੇ ਕਿਹਾ ਹੈ, ਉਹਦੇ ਕੋਲ ਵੀ ਕੋਈ ਜਾਣਕਾਰੀ ਹੋ ਸਕਦੀ ਆ। ਮੈਂ ਕਿਸੇ ਨੂੰ ਕੰਟਰਡਿਕਟ ਨਹੀਂ ਕਰਦਾ। ਮੇਰੇ ਕੋਲ ਜੋ ਜਾਣਕਾਰੀ ਆ, ਮੈਂ ਤੁਹਾਨੂੰ ਦੱਸ ਦਿੱਤਾ। ਮੈਂ ਪਾਰਟੀ ਦਾ ਰਾਸ਼ਟਰੀ ਮੰਤਰੀ ਤੌਰ ਤੇ ਤੁਹਾਨੂੰ ਇਹ ਕਹਿ ਸਕਦਾ, ਅਸੀਂ ਇਕੱਲੇ ਚੱਲੇ ਸੀਗੇ 2022 ਚ, ਇਕੱਲੇ ਹੀ 2024 ਸੀਗੇ ਔਰ ਇਕੱਲੇ ਅਸੀਂ ਚੱਲਦੇ ਪਏ ਹਾਂ। ਅਸੀਂ ਨਿਰੰਤਰ ਅੱਗੇ ਵਧਦੇ ਪਏ ਹਾਂ ਔਰ ਸਾਨੂੰ ਪੰਜਾਬ ਦੇ ਲੋਕਾਂ ਨਾਲ ਸਿੱਧਾ ਸਰੋਕਾਰ ਬਣਾਉਣਾ ਹੈ, ਜੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਹੈ, ਜੇ ਉਹਨਾਂ ਨੂੰ ਦਿਲ ਜਿੱਤਣਾ ਹੈ। ਦੂਜੀ ਗੱਲ, ਮੈਂ ਹੁਣ ਵੀ ਬਾਹਰ ਮੀਡੀਆ ਵਾਲੇ ਗੱਲ ਕਰ ਰਹੇ ਸੀਗੇ ਅੰਦਰ ਵੜਨ ਤੋਂ ਪਹਿਲਾਂ ਹੀ ਕਿ ਜਿੱਤੇ ਹੁਣ ਪੰਜਾਬ, ਦਿੱਲੀ ਜਿੱਤ ਲਈ, ਹੁਣ ਪੰਜਾਬ ਜਿੱਤੋਗੇ। ਭਰਾਓ, ਸਾਨੂੰ ਇਹੋ ਜਿਹੀ ਗੱਲਾਂ ਨਾ ਕਰੋ। ਅਸੀਂ ਕੋਈ ਜਿੱਤਣਾ ਨਹੀਂ ਹੈਗਾ। ਅਸੀਂ ਤੇ ਪੰਜਾਬੀ ਦਾ ਦਿਲ ਜਿੱਤ ਲਈਏ ਨਾ, ਉਹੀ ਬਹੁਤ। ਅਸੀਂ ਕੋਈ ਪੰਜਾਬ ਜਿੱਤਣ ਨਾ ਹੀ ਇਸ ਪੰਜਾਬ ਨੂੰ ਕੋਈ ਜਿੱਤ ਸਕਿਆ, ਨਾ ਹੀ ਇਸ ਜਿੱਤਣ ਦੀ ਮਨਸ਼ਾ ਨਾਲ ਆਏ ਹਾਂ। ਅਸੀਂ ਤੇ ਕੇਵਲ ਔਰ ਕੇਵਲ ਪੰਜਾਬੀਆਂ ਦਾ ਦਿਲ ਜ਼ਰੂਰ ਜਿੱਤਣ ਦੀ ਕੋਸ਼ਿਸ਼ ਕਰਾਂਗੇ, ਇਹ ਸਾਡਾ ਮਕਸਦ ਹੈ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਮਨਜਿੰਦਰ ਸਿੰਘ ਸਿਰਸਾ ਨੇ ਸਪਸ਼ਟ ਕਰ ਦਿੱਤਾ ਹੈ ਕਿ ਅਸੀਂ 2027 ਦੀਆਂ ਚੋਣਾਂ ਇਕੱਲੇ ਲੜਾਂਗੇ। ਪਰ ਹੁਣ ਅਕਾਲੀ ਦਲ ਬਾਦਲ ਦੇ ਵੱਲੋਂ ਜਿਸ ਤਰ੍ਹਾਂ ਇਹ ਗੱਲ ਕਹੀ ਜਾ ਰਹੀ ਸੀ ਕਿ ਅਸੀਂ ਉਹਨਾਂ ਦੇ ਨਾਲ ਗੱਠਜੋੜ ਕਰਕੇ ਅਸੀਂ ਮੁੜ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ, ਕਿਉਂਕਿ ਇਸ ਵਕਤ ਸਥਿਤੀ ਇਹ ਹੈ ਅਕਾਲੀ ਦਲ ਦੀ ਕਿ ਇਕੱਲੇ ਤੌਰ ਦੇ ਉੱਤੇ ਅਕਾਲੀ ਦਲ ਬਾਦਲ ਪੰਜਾਬ ਦੇ ਵਿੱਚ ਹਾਲੇ ਸਰਕਾਰ ਨਹੀਂ ਬਣਾਉਣ ਦੇ ਉਸ ਸਮਰੱਥਾ ਦੇ ਵਿੱਚ ਹੈਗਾ ਜਾਂ ਫਿਰ ਉਸ ਜਿਹੜੀ ਸਿਆਸੀ ਮੈਦਾਨ ਦੇ ਵਿੱਚ ਨਹੀਂ ਹੈਗਾ, ਉਸ ਦੌੜ ਦੇ ਵਿੱਚ ਨਹੀਂ ਹੈਗਾ, ਕਿਉਂਕਿ ਜਿਸ ਤਰ੍ਹਾਂ ਅਕਾਲੀ ਦਲ ਦੇ ਆਪਸੀ ਕਲੇਸ਼ ਦੇ ਕਰਕੇ ਜੋ ਉਹਨਾਂ ਦਾ ਨੁਕਸਾਨ ਹੋ ਰਿਹਾ, ਉਸ ਦੀ ਭਰਪਾਈ ਕਰਨ ਦੇ ਲਈ ਇਹ ਗੱਲ ਕਹੀ ਜਾ ਰਹੀ ਸੀ ਕਿ ਹੁਣ ਅਕਾਲੀ ਦਲ ਬਾਦਲ ਦਾ ਬੀਜੇਪੀ ਨਾਲ ਗੱਠਜੋੜ ਹੋ ਸਕਦਾ ਹੈ। ਜੇਕਰ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ 2027 ਤੋਂ ਪਹਿਲਾਂ ਹੁੰਦਾ ਤਾਂ ਕਿਤੇ ਨਾ ਕਿਤੇ ਮਜ਼ਬੂਤੀ ਪਾਰਟੀ ਨੂੰ ਜ਼ਰੂਰ ਮਿਲੇਗੀ। ਪਰ ਫਿਲਹਾਲ ਜਿਸ ਤਰ੍ਹਾਂ ਦੇ ਸੰਕੇਤ ਬੀਜੇਪੀ ਦੇ ਲੀਡਰ ਲਗਾਤਾਰ ਦੇ ਰਹੇ ਨੇ, ਭਾਵੇਂ ਦਿੱਲੀ ਤੋਂ ਨੇ ਲੀਡਰ ਜਾਂ ਫਿਰ ਪੰਜਾਬ ਦੇ ਲੀਡਰ ਨੇ ਬੀਜੇਪੀ ਦੇ, ਉਹ ਇਹੀ ਇਸ਼ਾਰਾ ਕਰ ਰਹੇ ਨੇ ਕਿ ਹਾਲੇ ਗੱਠਜੋੜ ਦੀਆਂ ਕੋਈ ਸੰਭਾਵਨਾ ਨਹੀਂ, ਅਸੀਂ ਇਕੱਲੇ ਤੌਰ ਦੇ ਉੱਤੇ ਮਜ਼ਬੂਤ ਕਰ ਰਹੇ ਹਾਂ ਆਪਣੀ ਪਾਰਟੀ ਨੂੰ, ਪੰਜਾਬ ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਲਗਾਤਾਰ ਅਸੀਂ ਪਿਛਲੇ ਚੋਣਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਕੀਤਾ। ਉਸ ਨੂੰ ਲੈ ਕੇ ਹੁਣ ਨਵੀਂ ਚਰਚਾ ਇਹ ਛਿੜ ਪਈ ਹੈ ਕਿ ਜੇਕਰ ਅਕਾਲੀ ਦਲ ਬਾਦਲ ਦੇ ਨਾਲ ਗੱਠਜੋੜ ਨਹੀਂ ਹੁੰਦਾ ਤਾਂ ਕੀ ਜਿਹੜੀ ਬੀਜੇਪੀ ਦੀ ਪੰਜਾਬ ਦੇ ਵਿੱਚ ਕਿਸੇ ਹੋਰ ਪਾਰਟੀ ਦੇ ਨਾਲ ਗੱਠਜੋੜ ਹੋਵੇਗਾ? ਕਿਉਂਕਿ ਚਰਚਾਵਾਂ ਇਹ ਲੱਗ ਰਹੀਆਂ ਨੇ, ਜਿਸ ਤਰ੍ਹਾਂ ਅਕਾਲੀ ਦਲ ਬਾਦਲ ਦੇ ਵੱਲੋਂ ਲਗਾਤਾਰ ਨਿਸ਼ਾਨੇ ਸਾਧੇ ਜਾਂਦੇ ਨੇ ਕਿ ਜਿਹੜੇ ਅਕਾਲੀ ਦਲ ਦੀ ਨਵੀਂ ਭਰਤੀ ਜਿਹੜੀ ਸ਼ੁਰੂ ਹੋਣੀ ਹੈ 18 ਮਾਰਚ ਤੋਂ, ਉਸ ਲੀਡਰਸ਼ਿਪ ਦੇ ਉੱਤੇ ਕਹਿ ਲਈਏ ਜਾਂ ਫਿਰ ਜਿਹੜਾ ਗਰੁੱਪ ਹੈ ਉਸ ਦੇ ਉੱਤੇ ਇਹੀ ਲੱਗਦੇ ਨੇ ਇਲਜ਼ਾਮ ਕਿ ਇਹ ਬੀਜੇਪੀ ਦੇ ਹੱਥਾਂ ਦੇ ਵਿੱਚ ਖੇਡ ਰਿਹਾ। ਕੀ ਬੀਜੇਪੀ ਉਸ ਦੇ ਨਾਲ ਗੱਠਜੋੜ ਕਰੇਗੀ? ਕੀ ਕੁਝ ਹੋਵੇਗਾ? ਸੰਕੇਤ ਕੀ ਨੇ? ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੀ ਜਿਹੜੀ ਗੁੰਝਲਦਾਰ ਸਥਿਤੀ ਹੈ ਇਹ ਸਪਸ਼ਟ ਹੋ ਜਾਣੀ ਹੈ, ਕਿਉਂਕਿ ਪੰਜਾਬ ਦੇ ਵਿੱਚ 2027 ਚੋਣਾਂ ਦਾ ਬਿਗਲ ਤਕਰੀਬਨ ਵੱਜ ਚੁੱਕਿਆ ਹੈ, ਜਿਸ ਨੂੰ ਲੈ ਕੇ ਸਾਰੀਆਂ ਪਾਰਟੀਆਂ ਆਪੋ ਆਪਣੇ ਜਿਹੜੇ ਦਾਅਵੇ ਠੋਕ ਰਹੀਆਂ ਨੇ ਜਾਂ ਫਿਰ ਆਪੋ ਆਪਣੇ ਮਜ਼ਬੂਤੀ ਦੇ ਲਈ ਮੈਦਾਨ ਦੇ ਵਿੱਚ, ਆਪਣੇ ਸਿਆਸੀ ਹਲਕਿਆਂ ਦੇ ਵਿੱਚ ਆਪਣੀ ਜ਼ਮੀਨ ਪੱਧਰ ਕਰਨ ਦੇ ਲਈ ਤਿਆਰ ਹੋ ਚੁੱਕੀਆਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਅਕਾਲੀ ਦਲ ਬਾਦਲ ਦਾ ਗੱਠਜੋੜ ਬੀਜੇਪੀ ਦੇ ਨਾਲ ਹੁੰਦਾ ਜਾਂ ਫਿਰ ਕਿਸੇ ਹੋਰ ਅਕਾਲੀ ਦਲ ਦਾ ਜਿਹੜਾ ਨਵਾਂ ਅਕਾਲੀ ਦਲ ਕੋਈ ਬਣੇਗਾ ਪੰਜਾਬ ਦੇ ਵਿੱਚ, ਜਾਂ ਫਿਰ ਕੋਈ ਹੋਰ ਪਾਰਟੀ ਦੇ ਨਾਲ ਬੀਜੇਪੀ ਦਾ ਗੱਠਜੋੜ ਹੋਵੇਗਾ, ਜਾਂ ਫਿਰ ਬੀਜੇਪੀ ਇਕੱਲੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ 2027 ਦੀਆਂ ਚੋਣਾਂ ਲੜੇਗੀ। ਕਿਉਂਕਿ ਜਿਸ ਤਰ੍ਹਾਂ ਦੇ ਸੰਕੇਤ ਜਾਂ ਫਿਰ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜਾਂ ਫਿਰ ਹੋਰ ਮਸਲਿਆਂ ਨੂੰ ਲੈ ਕੇ ਜਿਸ ਤਰ੍ਹਾਂ ਸੰਕੇਤ ਕਿਤੇ ਨਾ ਕਿਤੇ ਇਹ ਵੀ ਆ ਰਹੇ ਨੇ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਧਿਰ ਦੇ ਨਾਲ ਕਿਸ ਨਾਲ ਹੋਵੇਗਾ, ਕਿਉਂਕਿ ਸਿਕੰਦਰ ਸਿੰਘ ਮਲੂਕਾ ਜਿਨ੍ਹਾਂ ਦੀ ਨੂੰਹ ਨੇ ਬਠਿੰਡਾ ਤੋਂ ਬੀਜੇਪੀ ਤੋਂ ਚੋਣ ਲੜੀ ਸੀ, ਉਹ ਤਾਂ ਲਗਾਤਾਰ ਇਹੀ ਗੱਲ ਕਹਿ ਰਹੇ ਨੇ ਕਿ ਜੇਕਰ ਪੰਜਾਬ ਦੇ ਵੀ ਸਰਕਾਰ ਬਣਾਉਣੀ ਹੈ ਬੀਜੇਪੀ ਦਾ ਅਕਾਲੀ ਦਲ ਦੇ ਬਿਨਾਂ, ਅਕਾਲੀ ਦਲ ਦਾ ਬੀਜੇਪੀ ਦੇ ਬਿਨਾਂ ਨਹੀਂ ਸਰਨਾ, ਇਹਨਾਂ ਨੂੰ ਇਕੱਠੇ ਹੋਣਾ ਪੈਣਾ, ਲੋਕਾਂ ਦੀ ਵੀ ਮੰਗ ਹੈ। ਉਹ ਲਗਾਤਾਰ ਇਹ ਮੰਗ ਉਠਾਉਂਦੇ ਆ ਰਹੇ ਨੇ। ਕਈ ਲੀਡਰ ਹੋਰ ਵੀ ਨੇ ਜਿਹੜੇ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨੇ, ਉਹ ਇਹ ਮੰਗ ਉਠਾਉਂਦੇ ਨੇ ਕਿ ਗੱਠਜੋੜ ਹੋ ਜਾਵੇ। ਕਿਉਂਕਿ ਕਈ ਬੀਜੇਪੀ ਦੇ ਵੀ ਲੀਡਰ ਨੇ ਕਿ ਇੱਥੇ ਇਕੱਠ ਜਿਹੜਾ ਕੀਤਾ ਜਾ ਰਿਹਾ ਸਿਆਸੀ ਤੌਰ ਦੇ ਉੱਤੇ, ਹਲਕੇ ਪੱਧਰ ਦੇ ਉੱਤੇ, ਕਿ ਅਸੀਂ ਇਕੱਠੇ ਹੋ ਜਾਈਏ। ਪਰ ਹੁਣ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਕਿ ਜਿਹੜੇ ਮਿਹਨਤ ਕਰ ਰਹੇ ਨੇ, ਜਿਹੜੇ 2022 ਤੋਂ ਲੈ ਕੇ ਹੁਣ ਜਿਹੜੇ ਮਿਹਨਤ ਕਰ ਰਹੇ ਨੇ, ਭਾਵੇਂ ਬੀਜੇਪੀ ਦੇ ਹੋਣ ਜਾਂ ਅਕਾਲੀ ਦਲ ਦੇ ਹੋਣ, ਜਦੋਂ ਟਿਕਟਾਂ ਦੀ ਵੰਡ ਹੋਵੇਗੀ ਫਿਰ ਰੌਲਾ ਉੱਥੇ ਹੀ ਪੈ ਜਾਣਾ। ਜੇਕਰ ਗੱਠਜੋੜ ਹੁੰਦਾ ਤਾਂ ਇੰਨਾ ਸੁਖਾਲਾ ਨਹੀਂ ਹੋਵੇਗਾ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸੀ ਸਮੀਕਰਨ ਕਿਸ ਕਰਵਟ ਬਹਿੰਦੇ ਨੇ, ਕਿਹੋ ਜਿਹੀ ਸਥਿਤੀ ਰਹੇਗੀ ਪੰਜਾਬ ਦੇ ਵਿੱਚ, ਇਹਦੇ ਉੱਤੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ। ਤੁਸੀਂ ਵੇਖਦੇ ਰਹੋ Puadh TV Punjab, ਤੁਹਾਨੂੰ ਹਰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।